ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਸਾਰਾ ਸ਼ਹਿਰ ਇਸ ਵੇਲੇ ਸ਼ੋਕਮਈ ਆ। ਕੱਲ੍ਹ ਦੇ ਉਸ ਹਾਸ- ਹਾਦਸੇ ਬਾਅਦ ਜਿਹੜਾ ਬੱਸ ਨੂੰ ਅੱਗ ਲੱਗੀ ਤੀਰਥ ਯਾਤਰਾ ਤੇ ਗਈ ਨੂੰ, ਔਰ ਉਹਦੇ ਵਿੱਚ ਦਸ ਗਿਆਰਾਂ ਲੋਕ ਜਿਹੜੇ ਆ ਉਹ- ਉਹਨਾਂ ਦੀ ਡੈਥ ਮੌਤ ਹੋ ਗਈ ਔਰ ਬਾਕੀ ਕਾਫੀ ਗ- ਜ਼ਖਮੀ ਵੀ ਆ। ਇੱਕ ਇੱਥੇ ਰਕੇਸ਼ ਸ਼ਰਮਾ ਅਰਜੀ ਨਵੀਸ ਸੀ, ਉਹਨਾਂ ਦੀ ਫੈਮਿਲੀ ਦੇ ਤਿੰਨ ਮੈਂਬਰ ਚਲੇ ਗਏ। ਅੱਜ ਉਹਨਾਂ ਦੇ ਸੰਸਕਾਰ ਰੱਖਿਆ। ਸਵੇਰੇ ਇਸੇ ਦੁੱਖ ਨੂੰ ਮੰਨਦੇ ਹੋਏ ਵਪਾਰ ਮੰਡਲ ਨੇ ਵੀ ਗਿਆਰਾਂ ਵਜੇ ਤੱਕ ਸਾਰਾ ਬੰਦ ਰੱਖਿਆ ਬਾਜ਼ਾਰ, ਔਰ ਹਰ ਕੋਈ ਇਸ ਜੋ ਦੁੱਖ ਦੀ ਘੜੀ ਆ, ਉਹਦੇ 'ਚ ਜਿਹੜਾ ਸ਼ੋਕ ਸੰਤਪਤ ਪਰਾ- ਪਰਿਵਾਰ ਆ, ਉਹਦੇ ਨਾਲ ਖੜਾ ਆ। ਤੋ ਕੀਤਾ ਕੁਛ ਨਹੀਂ ਜਾ ਸਕਦਾ, ਇਹ ਪਰਮਾਤਮਾ ਦੀ ਲੀਲਾ ਆ, ਭਾਣਾ ਮੰਨਣਾ ਪੈਂਦਾ। ਪਰ ਪਰਿਵਾਰ ਦਾ ਬਹੁਤ ਬੁਰਾ ਹਾਲ ਆ। ਇੱਕ- ਇੱਕੋ ਹੀ ਪਰਿਵਾਰ ਦੇ ਤਿੰਨ ਮੈਂਬਰ ਚਲੇ ਗਏ। ਤੋ ਮੈਂ ਵੀ, ਮੇਰੇ ਸਾਰੇ ਸਾਥੀ ਵੀ ਆਏ ਆ ਸਾਰੇ। ਤੇ ਪਰਮਾਤਮਾ ਅੱਗੇ ਇਹੀ ਪ੍ਰਾਰਥਨਾ ਕਰਦੇ ਕਿ ਉਹਨਾਂ ਨੂੰ ਹੌਸਲਾ ਦੇਵੇ ਔਰ ਵਿਛੜੀਆਂ ਆਤਮਾ ਨੂੰ ਜਿਹੜਾ ਆਪਣੇ ਚਰਨਾਂ 'ਚ ਸਥਾਨ।
ਪਰਿਵਾਰ ਖੁਸ਼ੀ-ਖੁਸ਼ੀ ਬ੍ਰਿੰਦਾਵਨ ਗਏ ਔਰ ਉਹਨਾਂ ਨੂੰ ਕੋਈ ਅਹਿਸਾਸ ਨਹੀਂ ਸੀਗਾ ਕਿ ਇਹ ਵੀ ਹੋ ਜਾਊਗਾ। ਪਰ ਮੈਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲੀ ਵੀ ਆ। ਬਹੁਤ ਦੁੱਖ ਦੀ ਘੜੀ ਆ ਇਹ, ਪਰਮਾਤਮਾ ਉਹਨਾਂ ਨੂੰ।
ਜੀ ਮੈਡਮ, ਇੱਕ ਬਹੁਤ ਦੁਖਦਾਇਕ ਹਾਦਸਾ ਜਿਹੜਾ ਵਾਪਰਿਆ ਹੈ। ਵਰਿੰਦਾਵਨ ਤੋਂ ਧਾਰਮਿਕ ਸਥਾਨਾਂ ਦੀ ਯਾਤਰਾ ਕਰਕੇ ਬੱਸ ਜਿਹੜੀ ਆਪਣੀ ਹੁਸ਼ਿਆਰਪੁਰ ਦੇ ਪੰਜ ਤੋਂ ਛੇ ਵਿਅਕਤੀਆਂ ਦੀ ਜਿਹੜੀ ਮੌਤ ਹੋਈ ਹੈ, ਬਹੁਤ ਦੁਖਦਾਇਕ ਮਾਮਲਾ ਹੈ। ਪਹੁੰਚੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਦੁਖਦਾਈ ਘਟਨਾ ਆ ਇਹ। ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਕਿ ਇੱਦਾਂ ਹੋ ਜਾਣਾ ਆ। ਪਰਿਵਾਰ ਖੁਸ਼ੀ-ਖੁਸ਼ੀ ਬ੍ਰਿੰਦਾਵਨ ਗਏ ਔਰ ਉਹਨਾਂ ਨੂੰ ਕੋਈ ਅਹਿਸਾਸ ਨਹੀਂ ਸੀਗਾ ਕਿ ਇਹ ਵੀ ਹੋ ਜਾਊਗਾ। ਪਰ ਮੈਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲੀ ਵੀ ਆ। ਬਹੁਤ ਦੁੱਖ ਦੀ ਘੜੀ ਆ ਇਹ। ਪਰਮਾਤਮਾ ਉਹਨਾਂ ਨੂੰ ਹੌਸਲਾ ਦੇ ਇਹ ਦੁੱਖ ਦੀ ਘੜੀ ਬਰਦਾਸ਼ਤ ਕਰਨ ਦਾ ਔਰ ਆਪਣਾ ਜੀਵਨ ਜਿਹੜਾ ਹੈ ਉਹ ਪਹਿਲਾਂ ਦੇ ਵਾਂਗ ਵਾਂਗ ਜੀਣ। ਬਹੁਤ ਔਖਾ ਆ ਜਦੋਂ ਇੱਕ ਪਰਿਵਾਰ 'ਚੋਂ ਦੋ ਦੋ ਮੈਂਬਰ ਵੀ ਚਲੇ ਜਾਣ, ਉਹਨਾਂ ਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਆ। ਅਹਿਸਾਸ ਹੈ ਮਨ ਨੂੰ, ਮਨ ਦੁਖੀ ਹੈ, ਪਰ ਪ੍ਰਭੂ ਨੂੰ ਪਤਾ ਨਹੀਂ ਕੀ ਮਨਜ਼ੂਰ ਹੈ। ਪ੍ਰਭੂ ਦੇ ਕੋਲ ਗਏ ਆ ਤੇ ਪ੍ਰਭੂ ਉਹਨਾਂ ਨੂੰ ਆਪਣੇ ਕੋਲ ਹੀ ਰੱਖ ਲਿਆ ਉਹਨਾਂ ਨੇ। ਉਹਨੂੰ ਪਤਾ ਨਹੀਂ ਕਿਸ ਗੱਲ 'ਚ ਉਹਦੀ ਸੰਤੁਸ਼ਟੀ ਹੈ। ਇਹ ਪਰਮਾਤਮਾ ਦਾ ਭਾਣਾ ਆ ਜਿਹਨੂੰ ਮੰਨਣਾ ਪੈਂਦਾ ਆ ਔਰ ਸਾਰੇ ਮੰਨਦੇ ਆ। ਮੈਂ ਇਸ ਦੁੱਖ ਦੀ ਘੜੀ 'ਚ ਪਰਿਵਾਰਾਂ ਦੇ ਨਾਲ ਖੜ੍ਹੀ ਹਾਂ ਔਰ ਉਹਨਾਂ ਨੂੰ ਹਮੇਸ਼ਾ ਹੀ ਜਦੋਂ ਵੀ ਕਿਤੇ ਜ਼ਰੂਰਤ ਪਏ, ਮੈਂ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੀ ਮਿਲੂੰਗੀ।